ਚਾਹੋ ਯਸ ਲਾਡ ਸਰ ਪਿੱਛੇ ਤੁਸੀਂ ਯਾਰ ਪਿੱਛੇ ਯਾਰ ਚਲ ਵੀ ਚਲ ਸਤ ਸਤ ਮੈਡਮ ਚਲ ਪਈ ਚਲ ਵੀ ਆ ਮੈਡਮ ਕੋਲੇ ਇੱਧਰ ਸੁਵਾਨੀ ਕੋਲੇ ਹੈ ਗਿਆ ਸੰਦੀਪ ਆ ਚੁ ਆ ਸੰਦੀਪ ਇਹ ਚੱਲਿਆ ਸਾਜੇ ਫੇਸ ਫੇਸ ਆਪਣਾ ਸਰ ਤਤ ਚਾਪੋ ਯਾਰ ਚਾੜੋ ਵੈਸੇ ਆਪਾਂ ਵਿਚਲੇ ਬਚ ਕਰੀਏ ਆਪਣੇ ਬੋਲੋ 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 ਸਰ ਆਏ ਮਿੱਤਰ ਆਏ ਦੇ ਜਿਹੜੇ ਡਿਗਾਰ ਕਿਲੇ ਸੁਣਦੇ ਸਰ ਆ ਇਸ ਲਈ ਤੇ ਚਾਹੀਦੀ ਜਿਹੜੇ ਕਿਲੇ ਬੱਚੀਆਂ ਤੇ ਮਾਵਾਂ ਨੂੰ ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋੜੀ ਦੀ ਫਤਵਾ ਤੋਂ ਹਾਰਤ ਬਾਅਦ ਸਰਦਾਂ ਦੀ ਤੇ ਇਹ ਅੱਜ ਜੋ ਪੰਜਾਬ ਸਰਕਾਰ ਵੱਲੋਂ ਇਹ ਜੀ ਸੁਪrana ਕੀਤਾ ਜਾ ਰਿਹਾ ਹੈ ਲੋੜੀ ਦਾ ਜਿਹੜਾ ਇੱਕ ਇਸਰੋ ਫੇਰ ਇੰਦਾ ਸਿੱਟੀ ਜਦੋਂ ਬੇਟਾ ਹੁੰਦਾ ਉਹਦੀ ਮਨਾਈ ਜਾਂਦੀ ਹੈ ਹੁਣ ਅਸੀਂ ਦੇਖਿਆ ਹੈ ਕਿ ਥੋੜਾ ਲੋਕਾਂ ਦੀ ਸੋਚ ਵਿੱਚ ਵੀ ਉਹ ਬਦਲਾ ਆ ਰਿਹਾ ਹੈ ਤੇ ਅਸੀਂ ਇੱਥੇ ਜਿੰਨੀਆਂ ਵੀ ਸਾਡੀਆਂ ਮਾਮਾ ਹੈ ਜਿਨ੍ਹਾਂ ਨੇ ਬੇਟੀਆਂ ਨੂੰ ਜਨਮ ਦਿੱਤਾ ਹੈ ਉਹਨਾਂ ਨੂੰ ਅੱਜਕੱਲੇ ਅਸੀਂ ਆਦਰ ਕਰਨਾ ਚਾਹੁੰਦੇ ਸੀ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਸੀ ਕਿਉਂਕਿ ਅਸੀਂ ਇਹ ਚਾਹੁੰਦੇ ਕਿ ਤੁਸੀਂ ਇਹਨਾਂ ਦੇ ਦੇ ਰੋਲ ਮਾਡਲ ਬਣੋ ਇਹਨਾਂ ਬੱਚਿਆਂ ਨੂੰ ਉਹ ਇੱਕ ਇਸ ਤਰੀਕੇ ਦਾ ਮੋਬਲ ਦਿਓ ਤਾਂ ਕਿ ਇਹ ਅੱਗੇ ਜਾ ਕੇ ਜੋ ਵੀ ਆਪਣੇ ਜੀਵਨ ਦੇ ਵਿੱਚ ਕਰਨਾ ਚਾਹੁੰਦੀਆਂ ਹਨ ਉਹ ਕਰ ਸਕਣ ਜੋ ਵੀ ਆਪਣਾ ਮੁਕਾਮ ਹਾਸਲ ਕਰਨਾ ਚਾਹੁੰਦੀਆਂ ਹਨ ਉਹ ਕਰ ਸਕਣ ਤੁਸੀਂ ਸਾਹਮਣੇ ਦੇਖ ਰਹੇ ਹੋ ਸਾਰੇ ਸਾਡੇ ਫੀਮੇਲ ਆਫੀਸਰਸ ਬੈਠੇ ਹੋਏ ਹਨ ਇਹਨਾਂ ਨੇ ਆਪਣੀ ਲਾਈਫ ਦੇ ਵਿੱਚ ਜੋ ਇਹ ਸੋਚਦੇ ਸੀ ਕਿਉਂਕਿ ਇਹਨਾਂ ਦੇ ਘਰ ਵਾਲਿਆਂ ਨੇ ਇਹਨਾਂ ਦੇ ਪੇਰੈਂਟਸ ਨੇ ਇਹਨਾਂ ਨੂੰ ਇੰਨਾ ਸਪੋਰਟ ਕੀਤਾ ਹੈ ਕਿ ਅੱਜ ਤੁਹਾਡੇ ਸਾਹਮਣੇ ਬੈਠੀ ਹੋਈ ਹੈ ਸੋ ਮੈਂ ਸਭ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਤੇ ਇਹ ਹੀ ਅਸਰਦੀ ਹੈ ਕਿ ਤੁਸੀਂ ਆਪਣੀਆਂ ਬੇਟੀਆਂ ਨੂੰ ਜੋ ਹੈ ਉਹ ਮੈਂ ਇਹ ਨਹੀਂ ਬੋਲ ਰਹੀ ਕਿ ਬੇਟਿਆਂ ਨੂੰ ਕਰੋ ਕਿਉਂਕਿ ਅਸੀਂ ਉਹ ਬੇਟੇ ਨੂੰ ਉਹਨਾਂ ਉੱਚਾ ਕਰ ਜਾਈ ਨਹੀਂ ਦਿੰਦੇ ਆ ਅਸੀਂ ਬੇਟੀਆਂ ਨੂੰ ਇੰਨਾ ਸਟਰੋਂਗ ਕਰਾਂਗੇ ਕਿ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਤਾਂ ਜੋ ਆਪਣੇ ਲੈਗ ਦੇ ਵਿੱਚ ਉਹ ਅਚੀਵ ਕਰਨਾ ਚਾਹੁੰਦੀਆਂ ਹਨ ਉਹ ਤੁਸੀਂ ਉਹਨਾਂ ਨੂੰ ਉਹਨਾਂ ਦੀ ਸਪੋਰਟ ਬਣ ਕੇ ਉਹਨਾਂ ਦੇ ਨਾਲ ਹਮੇਸ਼ਾ ਰਹੋ। ਅ ਦੇਸ ਆリエ ਮਾਮਾ ਨੂੰ ਵੀ ਕਿ ਤੁਹਾਨੂੰ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਹਰ ਸਟੈਪ ਦੇ ਵਿੱਚ ਤੁਹਾਡਾ ਸਹਿਯੋਗ ਲਏਗਾ। ਤੁਸੀਂ ਕਿਸੇ ਵੀ ਤਰੀਕੇ ਦਾ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਹੋ ਉਹਦੇ ਲਈ ਜੋ ਤੁਹਾਨੂੰ ਸਹਿਯੋਗ ਚਾਹੀਦਾ ਹੈ ਉਹ ਨਿਖਮਾ ਤੁਹਾਡੇ ਨਾਲ ਹੈ। ਅੱਜ ਤੁਸੀਂ ਆਸ-ਪਾਸ ਸਭ ਇਹ ਜੁਨੀਆ ਸਟਾਲਸ ਦੇਖੋਗੇ। ਇਹ ਸਾਰੀਆਂ ਹੀ ਘਰ ਬੈਠੀਆਂ ਔਰਤਾਂ ਨੇ ਹੀ ਸੈਟਅਪ ਕੀਤੀ ਹੋਈ ਹੈ ਇਹਨਾਂ ਵਿੱਚੋਂ ਕੋਈ ਵੀ ਇਸ ਤਰੀਕੇ ਦੀ ਸਟਾਲ ਨਹੀਂ ਕਿ ਜਿਨ੍ਹਾਂ ਦਾ ਕੋਈ ਕਮਰਸ਼ੀਅਲ ਸੈਟਅਪ ਹੋਵੇ ਜਾਂ ਉਹਨਾਂ ਦੀ ਦੁਕਾਨਾ ਹੋਵੇ ਤਾਂ ਉਹ ਇੱਥੇ ਆ ਕੇ ਕਰ ਰਹੇ ਆ ਇਹ ਸਾਰੀਆਂ ਉਹ ਔਰਤਾਂ ਹੈ ਜਿਹੜੀਆਂ ਪਿੰਡਾਂ ਵਿੱਚੋਂ ਮਿਲ ਕੇ ਇਹਨਾਂ ਨੇ ਆਪਣੇ ਗਰੁੱਪ ਬਣਾਏ ਹੈ ਤੇ ਫਿਰ ਆਪਣਾ ਰੋਜ਼ਗਾਰ ਦਾ ਸਾਧਨ ਆਪ ਹੀ ਬਣਾਇਆ ਹੈ ਪਰਿਵਾਰਾਂ ਦੇ ਮੱਥੇ ਸੋ ਇਹ ਵੀ ਤੁਹਾਡੇ ਲਈ ਇੱਕ ਮਾਰਗਦਰਸ਼ਕ ਨੇ ਇਹਨਾਂ ਨੂੰ ਦੇਖ ਕੇ ਤੁਸੀਂ ਵੀ ਪ੍ਰੇਰਿਤ ਹੋਵੋ ਤੇ ਆਪਣੇ ਲਾਈਫ ਵਿੱਚ ਜੋ ਵੀ ਛੋਟਾ ਤੋਂ ਛੋਟਾ ਤੁਸੀਂ ਕੰਮ ਆਪਣੇ ਚਾਹੇ ਘਰ ਵਿੱਚ ਬੈਠ ਕੇ ਆਪਣੇ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰ ਸਕਦੇ ਹੋ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਬਹੁਤ-ਬਹੁਤ ਧੰਨਵਾਦ ਤੇ ਮੈਂ ਮੇਰੀ ਜਿਹੜੀਆਂ ਵਿਸ਼ੇਸ ਹੈ ਬਹੁਤ ਸਾਰਿਆਂ ਦੇ ਨਾਲ ਹੈ ਥੈਂਕ ਯੂ